ਭਾਜੀ ਖੁੱਲਾ ਲੰਗਰ ਆ, ਇਹ ਗੁਰੂ ਦਾ
ਗਾਹਕ ਨੇ
ਇਹ
ਗੱਲਾ ਵਾ, ਜਿਹੜਾ ਮਰਜੀ ਆਵੇ ਲੈ ਜਾ, ਰਾਜੀ ਆਵੇ ਜਿਹੜਾ ਆਵੇ ਰਾਜੀ ਆ।
ਸਹੀ ਗੱਲ ਹੈ, ਸਹੀ ਹੈ ਜੀ, ਸਹੀ ਹੈ, ਠੀਕ ਹੈ ਜੀ, ਸਹੀ ਗੱਲ।
ਜਿਹਨੇ ਆਣਾ ਸੱਤ ਸਮੁੰਦਰ ਟੱਪ ਕੇ ਵੀ ਆਣਾ ਸਾਡੇ ਕੋਲ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਅੰਕਲ ਜੀ ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਸੁਰਿੰਦਰ ਸਿੰਘ ਜੀ।
ਅੱਛਾ ਜੀ, ਤੇ ਅੰਕਲ ਜੀ ਆਪਣਾ ਕਾਰਟ ਦਾ ਕੀ ਨਾਂ ਰੱਖਿਆ ਜੀ?
ਕੜੀ ਚਾਵਲ।
ਠੀਕ ਹੈ ਜੀ, ਸੁਰਿੰਦਰ ਸਿੰਘ ਕੜੀ ਚਾਵਲ।
ਰਾਜਮਾ ਖਤਮ ਹੋ ਗਏ ਜੀ।
ਠੀਕ ਹੈ ਜੀ, ਤੇ ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਹ ਕਾਰਟ ਲਾਉਂਦਿਆਂ ਨੂੰ?
ਇਹ ਸਾਨੂੰ 15 ਸਾਲ ਹੋ ਗਏ ਜੀ।
15 ਸਾਲ ਇਸੇ ਜਗ੍ਹਾ ਤੇ?
ਐਸੇ ਜਗ੍ਹਾ ਤੇ ਹੀ ਹੋਈ ਅੱਡਾ।
ਠੀਕ ਹੈ ਜੀ, ਤੇ ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਜੀ ਤੁਹਾਡੇ ਕੋਲ?
ਸਾਡੇ ਕੋਲ ਰਾਜਮਾ ਚੌਲ, ਕੜੀ ਚੌਲ,
ਅੱਛਾ ਜੀ, ਇਹ ਦੋ ਆਈਟਮਾਂ ਹੁੰਦੀਆਂ ਆਪਣੇ ਕੋਲ, ਇਹ ਡੇਲੀ ਬਣਾ ਕੇ ਲਿਆਉਂਦੇ ਜੀ?
ਦੋ ਆਈਟਮਾਂ। ਡੇਲੀ ਡੇਲੀ, ਸੰਡੇ ਛੁੱਟੀ।
ਅੱਛਾ, ਸੰਡੇ ਨੂੰ, ਹਰ ਸੰਡੇ ਛੁੱਟੀ ਹੈ ਨਾ।
ਛੁੱਟੀ।
ਠੀਕ ਆ ਜੀ, ਤੇ ਕੜੀ ਚੈੱਕ ਕਰਾਓਗੇ ਜੀ? ਵਿਖਾਇਓ ਕੜੀ।
ਦੇਖੋ।
ਓ ਵਾਹ ਜੀ ਵਾਹ, ਕੜੀ ਪੂਰੀ ਥਿਕਨੈਸ ਪੂਰੀ ਜੀ ਅੰਕਲ ਜੀ, ਐ ਸੰਘਣੀ ਕੜੀ ਆ। ਤੇ ਨਾਲ ਪਕੌੜੇ ਪਾਏ ਜੀ?
ਪਕੌੜੇ ਪਕੌੜੇ।
ਵਾਹ ਜੀ ਵਾਹ। ਤੇ ਇਹ ਕੜੀ ਕਿਹੜੀ ਬਣਾਉਂਦੇ ਜੇ ਤੁਸੀਂ, ਲੱਸੀ ਦੀ ਹੁੰਦੀ ਹੈ ਕਿ ਜਾਂ?
ਦਹੀਂ ਦੀ ਲੱਸੀ ਕਿੱਥੇ ਮਿਲਦੀ ਮਹਾਰਾਜ, ਦਹੀਂ ਦੀ।
ਅੱਛਾ ਜੀ, ਤੇ ਕਿੱਦਾਂ ਤਿਆਰ ਕਰਦੇ ਜੀ ਤੁਸੀਂ ਮਸਾਲੇ ਵਗੈਰਾ?
ਸਵੇਰੇ ਸਵੇਰੇ ਉੱਠੀ ਦਾ ਲੂਣ ਮਿਰਚ ਪਾਣਾ ਬਸ।
ਅੱਛਾ ਜੀ, ਠੀਕ ਆ ਜੀ, ਠੀਕ
ਜਾਓ ਲਾ ਜਾ ਬਾਹਰ।
ਕੜੀ ਚੌਲ ਲਓ ਜੀ, 20 ਰੁਪਏ ਕੜੀ ਚੌਲ ਖਵਾ ਲਾਂਗੇ ਬਾਊ ਨੂੰ।
ਆ, ਠੀਕ ਆ ਜੀ।
ਇਹ ਤੇ ਫੋਟੋ ਇਹ ਵੀ ਕੇਵਲ ਵਾਲੇ ਹੈਗੇ ਆ।
ਅੱਛਾ, ਵਾਹ ਜੀ ਵਾਹ। ਤੇ ਚੌਲ ਕਿਹੜੇ ਵਰਤਦੇ ਤੁਸੀਂ?
ਚੌਲ ਆਮ ਹੀ ਗਏ ਸਾਡੇ, ਟੋਟਾ ਚੌਲ।
ਅੱਛਾ ਜੀ, ਠੀਕ ਹੈ, ਠੀਕ ਹੈ।
ਲਓ ਜੀ ਲਓ,
ਤੇ ਕੀ ਪਲੇਟ ਦਾ ਕੀ ਰੇਟ ਰੱਖਿਆ ਜੀ?
20 ਰੁਪਏ,
20 ਰੁਪਏ ਹੈ ਨਾ। ਤੇ ਰਾਜਮਾ ਚੌਲ?
ਉਹ ਵੀ 20 ਦੇ।
ਅੱਛਾ,
ਨਾਲ ਇਹਦੀ ਫੋਟੋ ਖਿੱਚੀ ਆ, ਇਕੱਲੇ ਦੀ ਫੋਟੋ ਹੋਣੀ ਚਾਹੀਦੀ ਆ।
ਨਹੀਂ ਨਹੀਂ, ਤੁਹਾਡੀ ਆਊਗੀ ਨਾਲ।
ਅਜੇ ਇਹਨੇ ਮੁੱਛਾਂ ਨੂੰ ਵੱਟ ਨਹੀਂ ਦਿੱਤਾ।
ਓਏ ਕਿਉਂ? ਠੀਕ ਹੈ ਜੀ। ਤੇ ਅੰਕਲ ਜੀ ਆ ਚਟਨੀ ਕਿਹੜੀ ਹੁੰਦੀ ਹੈ ਜੀ ਤੁਹਾਡੇ ਕੋਲ?
ਇਹ ਸਿਰਫ ਖੱਟਾ ਤੇ ਪਿਆਜ਼ ਤੇ ਵਿੱਚ ਮਾੜੀ ਹਰੀ ਮਿਰਚ।
ਅੱਛਾ ਜੀ, ਠੀਕ ਹੈ ਜੀ। ਤੇ ਪਕੌੜੇ ਨਾਲ ਵੀ ਲੈ ਕੇ ਆਉਂਦੇ ਜੀ?
ਪਕੌੜੇ ਨਾਲ ਸੁੱਕੇ ਰੱਖੀਦਾ, ਗਾਹ ਮੁੜੇ ਨਾ ਪਕੌੜੇ ਤੋਂ ਵੀ। ਕਈ
ਵਿਖਾਓਗੇ ਇੱਕ ਵਾਰੀ ਪਕੌੜੇ ਵੀ ਚੈੱਕ ਕਰਾਇਓ। ਵਾਹ ਜੀ ਵਾਹ। ਇਹ ਪਿਆਜ਼ ਵਾਲੇ ਆ ਜੀ ਪਕੌੜੇ?
ਪਿਆਜ਼ ਦੇ
ਸਹੀ ਆ ਜੀ। ਇਹ ਨਾਲ ਤੁਸੀਂ ਕੜੀ ਚ ਪਾ ਕੇ ਤੇ ਫਿਰ ਦਿੰਦੇ ਆ ਨਾ।
ਫਿਰ ਦੇਈਦਾ ਗਾਹ ਨੂੰ। ਕਈ ਗਾਹਕ ਆ ਜਾਂਦੇ ਆ ਜਿੰਨਾ ਪਕੌੜਾ ਖਾਣਾ ਹੀ ਨਹੀਂ।
ਠੀਕ ਆ ਜੀ। ਤੇ ਇਹ ਅੰਕਲ ਜੀ ਲੋਕੇਸ਼ਨ ਕਿਹੜੀ ਜਗ੍ਹਾ ਤੇ ਪੈ ਜਾਂਦੀ ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੇ?
ਨਮਕ ਮੰਡੀ ਬਾਜ਼ਾਰ ਸ਼ਤੀਰੀਆਂ ਵਾਲਾ।
ਅੱਛਾ ਜੀ, ਤੇ ਟਾਈਮਿੰਗ ਆਪਣੀ ਦੱਸ ਦਿਓ ਜੀ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਟਾਈਮ 10 ਤੋਂ 2।
ਠੀਕ ਹੈ ਜੀ। ਤੇ ਕੋਈ ਮੋਬਾਈਲ ਨੰਬਰ ਜੇ ਤਾਂ ਲੋਕੇਸ਼ਨ ਨਾਮ ਮਿਲੇ ਤੇ ਮੋਬਾਈਲ ਨੰਬਰ ਕੋਈ?
ਇੰਜ ਲੈ ਜਾਣਾ ਸਾਡਾ, ਮੋਬਾਈਲ ਦੀ ਲੋੜ ਹੀ ਨਹੀਂ ਹੈਗੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਘਰ ਵਾਸਤੇ ਜੇ ਪਾਰਸਲ ਖੜਨਾ ਹੋਵੇ ਕੜੀ ਦਾ ਤੇ ਉਹ ਵੀ ਦੇ ਦਿੰਦੇ ਤੁਸੀਂ?
ਦੇ ਦੀ ਤੇ ਦੇ ਦੇ ਮਹਾਰਾਜ।
ਤੇ ਕੀ ਕੁਆਂਟੀਟੀ ਹੁੰਦੀ ਆ, ਵਿਖਾਓਗੇ?
ਕੁਆਂਟੀਟੀ ਖੁੱਲੀ ਭਾਜੀ,
ਇਹ ਦੇਖੋ, ਇਹ 20
ਅੱਛਾ ਜੀ, ਅੱਛਾ
ਖੁੱਲੀਆਂ।
20 ਦੀ ਪਾਈ ਜੇ, ਇਹ 10 ਰੁਪਏ ਦੀ ਪੈਕਿੰਗ ਵੀ ਹੈਗੀ ਜੇ।
ਅੱਛਾ ਜੀ। ਇਹ ਵਾਹ ਜੀ ਵਾਹ, ਇਹ 10 ਰੁਪਏ ਵਿੱਚ?
ਹਾਂਜੀ ਹਾਂਜੀ,
ਇਹ ਮੈਨੂੰ ਲੱਗਦਾ ਅੰਕਲ ਜੀ 3 ਤੋਂ 4 ਕੜਛੀਆਂ ਤੁਸੀਂ ਪਾ ਦਿੱਤੀਆਂ ਜੀ।
ਕੋਈ ਗੱਲ ਹੀ ਨਹੀਂ।
ਇਹ ਖੁੱਲੀ ਦਿੰਦੇ ਕੁਆਂਟੀਟੀ ਨਹੀਂ ਆ 10 ਰੁਪਏ ਦੇ ਵਿੱਚ, ਇੰਨੀ ਦਿੰਦਾ ਦਿੰਦਾ ਨਹੀਂ ਜੇ ਕੋਈ ਵੀ।
ਮੈਂ ਨਾ ਗਾਹਕ
ਇਹ ਭਾਜੀ ਖੁੱਲਾ ਲੰਗਰ ਆ, ਇਹ ਗੁਰੂ ਦਾ
ਨੇ
ਇਹ
ਗੱਲਾ ਵਾ, ਜਿਹੜਾ ਮਰਜ਼ੀ ਆਵੇ ਲੈ ਜੀ, ਰਾਜੀ ਆਵੇ, ਜਿਹੜਾ ਆਵੇ ਰਾਜੀ ਆ।
ਸਹੀ ਗੱਲ ਹੈ, ਸਹੀ ਹੈ ਜੀ, ਸਹੀ ਹੈ, ਠੀਕ ਹੈ ਜੀ, ਸਹੀ ਗੱਲ,
ਜਿਹਨੇ ਆਣਾ ਸੱਤ ਸਮੁੰਦਰ ਟੱਪ ਕੇ ਵੀ ਆਣਾ ਸਾਡੇ ਕੋਲ। ਹੋਰ ਜੀ,
ਸਾਡੇ ਬੱਚੇ ਖਾਂਦੇ ਹੀ ਇੱਥੋਂ ਹੀ, ਉਹ ਸਪੈਸ਼ਲ ਲੈਣ ਆਏ ਜੀ।
ਠੀਕ ਹੈ ਜੀ,
ਉਹ ਭਾਜੀ ਦੇਖੋ, ਅਸੀਂ ਤੇ ਇਹਨਾਂ ਕੋਲ 10 ਰੁਪਏ 'ਚ ਰਾਜਮਾ ਚਾਵਲ ਵੀ ਖਾਂਦੇ ਰਹੇ ਹਾਂ।
ਠੀਕ ਹੈ ਜੀ,
ਹੁਣ 5-6 ਮਹੀਨਿਆਂ ਤੋਂ ਇਹਨਾਂ ਨੇ 10 ਦਾ ਰੇਟ 20 ਦਾ ਕੀਤਾ, ਕਿਉਂਕਿ ਰਾਜਮਾ ਹਰ ਚੀਜ਼ ਮਹਿੰਗੀ ਹੈ। ਅਸੀਂ ਆਪ ਖੁਦ ਹੈਰਾਨ ਹੁੰਦੇ ਸੀ ਕਿ 10 ਰੁਪਇਆਂ ਵਿੱਚ ਰਾਜਮਾ ਚਾਵਲ, ਅਸੀਂ ਦਿੱਲੀ ਵਰਗੇ ਸ਼ਹਿਰ 'ਚ ਜਾਈਏ ਤੇ ਘੱਟ ਤੋਂ ਘੱਟ 100 ਰੁਪਏ ਦੀ ਪਲੇਟ ਹੋਣੀ ਹੈ ਤੇ 10 ਰੁਪਏ ਦੀ।
ਸਹੀ ਹੈ ਜੀ, ਸਹੀ ਹੈ। ਦਸਾਂ ਵਿੱਚ ਨਹੀਂ ਮਿਲਦਾ ਜੀ।
ਹੁਣ ਇਹ ਵੀ ਇਹਨਾਂ ਨੂੰ ਗਾਹਕਾਂ ਨੇ ਕਿਹਾ ਕਿ ਹੁਣ ਰੇਟ ਵਧਾ ਦਿਓ, ਤੁਹਾਨੂੰ ਨਹੀਂ ਵਾਰਾ ਆਉਂਦਾ।
ਠੀਕ ਹੈ ਜੀ। ਇਹ ਗਾਹਕਾਂ ਨੇ ਵੇਖ ਲਓ ਕਹਿ ਕਹਿ ਕੇ ਅੰਕਲ ਹੋਣਾ ਕੋ ਰੇਟ ਵਧਾਤਾ ਜੀ ਹੈ।
ਤੇ ਬਿਲਕੁਲ ਬਿਲਕੁਲ
ਕਾਕਾ ਦੀ ਫਰਮਾਇਸ਼ ਤੇ ਜੀ,
ਇਹ ਅੰਕਲ ਜੀ ਇੱਕ ਹਿਸਾਬ ਦਾ ਲੰਗਰ ਹੀ ਲਾਇਆ ਜੀ ਤੁਸੀਂ ਬਸ
ਬਿਲਕੁਲ ਜੀ ਬਿਲਕੁਲ, ਇਹ ਤੇ ਲੰਗਰ ਹੀ ਹੈ ਜੀ, ਲੰਗਰ ਹੈ ਬਿਲਕੁਲ।
ਲੰਗਰ ਜੀ, ਲੰਗਰ ਜੀ।
ਲਓ ਜੀ, ਅੰਕਲ ਹੋਣਾ ਨੇ ਕੜੀ ਚੌਲ ਆਪਣੇ ਰੈਡੀ ਕਰ ਦਿੱਤੇ ਆ ਤੇ ਨਾਲ ਪਾਈ ਹੈ ਜੀ ਇਹਨਾਂ ਨੇ ਆਪ ਤਿਆਰ ਕੀਤੀ ਹੋਈ ਚਟਣੀ। ਤੇ ਥਿਕਨੈਸ ਚੈੱਕ ਕਰੋ ਜੀ ਕੜੀ ਦੀ, ਪੂਰੀ ਵਧੀਆ ਸੰਘਣੀ ਕੜੀ ਆ। ਤੇ ਬਾਕੀ ਬਾਈਟ ਲੈ ਕੇ ਦੱਸਦੇ ਆ ਕਿਵੇਂ ਦੀ ਟੇਸਟ ਆ।
ਹਾਂ, ਮੈਂ ਕਿਹਾ ਦੱਸ ਕੜੀ ਤੇ ਆਪਣਾ ਮਸ਼ਹੂਰੀ ਆ ਗਈ।
ਬਹੁਤ ਵਧੀਆ ਅੰਕਲ ਜੀ, ਪੂਰੀ ਕਰਾਰੀ ਆ ਜੀ ਕੜੀ ਤੁਹਾਡੀ, ਬਹੁਤ ਵਧੀਆ ਟੇਸਟ ਆ ਜੀ।
ਅੰਕਲ ਜੀ ਆਪ ਵਧੀਆ ਹੈਗੇ ਤੇ ਫਿਰ ਕੜੀ ਨਾ ਵਧੀਆ ਹੋਣੀ।
ਮਾਤਾ ਜੀ ਲਿਆਓ ਤੁਸੀਂ ਇੰਟਰਵਿਊ।
ਸਹੀ ਆ ਮਾਤਾ ਜੀ, ਸਹੀ ਆ। ਤੇ ਮਾਤਾ ਜੀ ਤੁਸੀਂ ਵੀ ਇਹਨਾਂ ਕੋਲ ਲੈਣ ਆਉਂਦੇ ਜੀ ਸਮਾਨ?
ਕੜੀ ਸਾਡੇ ਕੋਲ ਖੜਦੇ ਆ।
ਮੈਂ ਸਭ ਕੁਝ ਇਹਨਾਂ ਕੋਲ ਲੈਂਦੇ ਹਾਂ।
ਅੱਛਾ ਜੀ, ਨਹੀਂ ਠੀਕ ਆ ਜੀ, ਸਹੀ।
ਮੇਰਾ ਪੁੱਤਰ ਹੀ ਹੈਗਾ ਸਮਝ ਲਾ, ਤੂੰ ਮੇਰਾ ਹੀ ਪੁੱਤਰ ਹੈਗਾ।
ਹਾਂ ਨਹੀਂ ਜ਼ਰੂਰ ਜੀ, ਜ਼ਰੂਰ, ਸਹੀ ਹੈ ਜੀ।
ਹਾਂ, ਬਸ ਬਸ ਬਹੁਤ ਵਧੀਆ।
ਤੇ ਵਧੀਆ ਟੇਸਟ ਹੁੰਦਾ ਜੀ ਇਹਨਾਂ ਦਾ? ਠੀਕ ਆ ਜੀ।
ਅੱਜ ਤੋਂ ਨਹੀਂ, ਤੁਹਾਨੂੰ 11-12 ਸਾਲ ਹੋ ਗਏ ਜਦ ਇਹਨਾਂ ਨੇ ਵੀ ਸਮਝੋ ਅਸੀਂ ਆਇਆ ਤੋਂ ਆਤਮਜੀਤ ਮੰਡੀ।
ਅੱਛਾ ਜੀ, ਹਾਂਜੀ ਹਾਂਜੀ, ਨਹੀਂ ਸਹੀ ਹੈ ਜੀ, ਸਹੀ ਆ।
ਹਾਂ, ਬਹੁਤ ਵਧੀਆ ਜੀ, ਬਹੁਤ ਤੁਹਾਨੂੰ ਬਹੁਤ ਭਾਗ ਲੱਗਣ।
ਤੇ ਬਹੁਤ ਵਧੀਆ। ਹਾਂਜੀ ਹਾਂਜੀ,
ਹਾਂ, ਬਹੁਤ ਬਹੁਤ ਇਹਨਾਂ ਨੇ ਬਹੁਤ ਭਾਗ ਲੱਗਣ।
ਹਾਂਜੀ ਹਾਂਜੀ, ਤੇ ਬਹੁਤ ਵਧੀਆ ਟੇਸਟ ਆ ਜੀ। ਤੇ ਬਾਕੀ ਅੰਕਲ ਹੋਣਾ ਨੇ ਲੋਕੇਸ਼ਨ ਤੁਹਾਨੂੰ ਦੱਸ ਦਿੱਤੀ ਆ, ਤੇ ਜ਼ਰੂਰ ਇਹਨਾਂ ਕੋ ਆ ਕੇ ਤੇ ਤੁਸੀਂ ਕੜੀ ਚੌਲ, ਰਾਜਮਾ ਚੌਲ ਖਾ ਸਕਦੇ ਜੀ। ਤੇ ਬਾਕੀ ਠੀਕ ਆ ਜੀ, ਆਪਾਂ ਹੁਣ ਕਰੀਏ ਜੀ ਫਿਨਿਸ਼ ਆਪਣੀ ਕੜੀ ਤੇ ਨਾਲ ਚੌਲ, ਤੇ ਬਾਕੀ ਮਿਲਦੇ ਆ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।